ਜੇਕਰ ਤੁਸੀਂ ਵੀ ਬਹੁਤ ਘੱਟ ਮਿਹਨਤ ਕਰਕੇ ਬਣਨ ਵਾਲਾ ਟਿਫਨ ਲੱਭ ਰਹੇ ਹੋ, ਤਾਂ ਇਹ ਤੁਹਾਡੇ ਲਈ ਬਿਲਕੁਲ ਪਰਫੈਕਟ ਆ ਤੇ ਤੁਸੀਂ ਇਹਨੂੰ ਸੇਵ ਕਰ ਲਓ ਤਾਂ ਜੋ ਤੁਹਾਡੇ ਕੀ ਹੈ ਇਹ ਕੰਮ ਆ ਸਕੇ। ਹੁਣ ਇਹ ਰੈਸਪੀ ਨੂੰ ਬਣਾਉਣ ਵਾਸਤੇ ਤੁਹਾਨੂੰ ਇਡਲੀ ਤੇ ਡੋਸੇ ਵਾਲਾ ਬੈਟਰ ਚਾਹੀਦਾ ਹੈਗਾ, ਤੇ ਜੇ ਇਹ ਨਾ ਹੋਵੇ ਤਾਂ ਤੁਸੀਂ ਸੂਜੀ ਤੋਂ ਵੀ ਬਣਾ ਸਕਦੇ ਆ, ਨਹੀਂ ਤਾਂ ਫਿਰ ਤੁਸੀਂ ਬਾਜ਼ਾਰ ਦਾ ਰੈਡੀਮੇਡ ਬੈਟਰ ਵੀ ਤੁਸੀਂ ਲੈ ਸਕਦੇ ਹੋ। ਫਿਰ ਆਪਾਂ ਤਵਾ ਲੈ ਲੈਣਾ ਹੈਗਾ, ਉਹਦੇ 'ਤੇ ਆਪਾਂ ਹਲਕਾ ਹਲਕਾ ਆਇਲ ਲਗਾ ਲੈਣਾ ਹੈਗਾ। ਬਹੁਤ ਹੀ ਜਲਦੀ, ਮਤਲਬ 2 ਤੋਂ 3 ਕੁ ਮਿੰਟਾਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦਾ ਹੈਗਾ। ਜੇਕਰ ਤੁਸੀਂ ਸੁਬਾਹ ਸੁਬਾਹ ਵੀ ਬਣਾ ਕੇ ਇਹਨਾਂ ਨੂੰ ਬੱਚਿਆਂ ਨੂੰ ਦਓਗੇ ਵੀ, ਤਾਂ ਇਹ ਬੱਚਿਆਂ ਨੂੰ ਬਹੁਤ ਪਸੰਦ ਵੀ ਆਵੇਗਾ ਤੇ ਬਹੁਤ ਟੇਸਟੀ ਵੀ ਹੁੰਦਾ ਹੈਗਾ। ਸੋ ਆਪਾਂ ਤਵੇ ਦੇ ਉੱਤੇ ਆਇਲ ਨੂੰ ਚੰਗੀ ਤਰ੍ਹਾਂ ਪਹਿਲਾਂ ਸਪਰੈਡ ਕਰ ਲੈਣਾ ਹੈਗਾ। ਇਹਦੀ ਜਗ੍ਹਾ 'ਤੇ ਤੁਸੀਂ ਬਟਰ ਜਾਂ ਫਿਰ ਘਿਓ ਵੀ ਯੂਜ਼ ਕਰ ਸਕਦੇ ਹੋ। ਸੋ ਇਸ ਤੋਂ ਬਾਅਦ ਆਪਾਂ ਜੋ ਆਪਣਾ ਬੈਟਰ ਆਪਾਂ ਬਣਾ ਕੇ ਰੱਖਿਆ ਹੋਇਆ ਹੈਗਾ, ਉਹਨੂੰ ਆਪਾਂ ਇੱਕ ਕੜਛੀ ਦੇ ਵਿੱਚ ਲੈ ਕੇ ਤੇ ਇਹ ਦੋ ਥਾਵਾਂ 'ਤੇ ਆਪਾਂ ਸਪਰੈਡ ਕਰ ਦੇਵਾਂਗੇ, ਤਾਂ ਜੋ ਕੀ ਹੈਗਾ ਉਹ ਛੋਟੇ ਛੋਟੇ ਪਾਰਟਸ ਦੇ ਵਿੱਚ ਆਪਣਾ ਜਲਦੀ ਬਣ ਸਕੇ। ਜੇ ਤੁਸੀਂ ਚਾਹੋ ਤਾਂ ਇੱਕ ਇੱਕ ਕਰਕੇ ਵੀ ਬਣਾ ਸਕਦੇ ਹੋ, ਬਟ ਆਪਾਂ ਦੋਨੋਂ ਕੀ ਆ ਇਕੱਠੇ ਹੀ ਬਣਾਵਾਂਗੇ, ਤਾਂ ਜੋ ਕੀ ਆਪਣਾ ਜ਼ਿਆਦਾ ਟਾਈਮ ਨਾ ਵੇਸਟ ਹੋਵੇ। ਤੇ ਆਪਾਂ ਨਾਲ ਇਹਦੇ ਐਡ ਕਰ ਦੇਵਾਂਗੇ ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਆਪਾਂ ਨੂਣ ਐਡ ਕਰਾਂਗੇ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਊਡਰ ਐਡ ਕਰਾਂਗੇ। ਜੇ ਤੁਸੀਂ ਚਾਹੋ ਤਾਂ ਵਧੀਆ ਫਲੇਵਰ ਦੇ ਲਈ ਇਹਦੇ ਵਿੱਚ ਤੁਸੀਂ ਮੈਗੀ ਮਸਾਲਾ ਵੀ ਸਪ੍ਰਿੰਕਲ ਕਰ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਚਾਟ ਮਸਾਲਾ ਸਪ੍ਰਿੰਕਲ ਕਰ ਲਾਂਗੇ, ਜਾਂ ਹੋਰ ਮਸਾਲੇ ਜੋ ਤੁਹਾਨੂੰ ਪਸੰਦ ਹੋਣ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਆਪਾਂ ਇਹਦੇ 'ਤੇ ਚੀਜ਼ ਐਡ ਕਰਾਂਗੇ। ਚੀਜ਼ ਨੂੰ ਆਪਾਂ ਗ੍ਰੇਟ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਸ ਦੇ ਉੱਪਰ ਐਡ ਕਰ ਦਾਂਗੇ। ਦੋਨਾਂ 'ਤੇ ਹੀ ਆਪਾਂ ਚੰਗੀ ਤਰ੍ਹਾਂ ਪਨੀਰ ਨੂੰ ਕੱਦੂਕਸ ਕਰ ਲੈਣਾ ਹੈਗਾ, ਤੇ ਇਹਦੇ ਵਿੱਚ ਕੋਈ ਜ਼ਿਆਦਾ ਕੁਕਿੰਗ ਦੀ ਲੋੜ ਨਹੀਂ ਹੁੰਦੀ ਗੀ, ਤਾਂ ਤੇ ਛੇਤੀ ਬਣ ਕੇ ਤਿਆਰ ਹੋ ਜਾਂਦਾ ਹੈਗਾ। ਤੇ ਜਦੋਂ ਤੱਕ ਆਪਾਂ ਪਨੀਰ ਨੂੰ ਕੱਦੂਕਸ ਕਰਕੇ ਜਾਂ ਹੋਰ ਆਪਾਂ ਇਹਦੇ 'ਤੇ ਮਟੀਰੀਅਲ ਜੋ ਵੀ ਆਪਾਂ ਯੂਜ਼ ਕਰਨਾ ਹੈਗਾ, ਜਦੋਂ ਤੱਕ ਆਪਾਂ ਉਹ ਐਡ ਕਰਨਾ ਹੈਗਾ, ਉਦੋਂ ਤੱਕ ਇਹ ਆਪਣਾ ਨੀਚੋਂ ਬਣ ਕੇ ਤਿਆਰ ਹੋ ਜਾਊਗਾ। ਤੇ ਆਪਾਂ ਗੈਸ ਦੀ ਫਲੇਮ ਹੈਗੀ ਜਿਹੜੀ ਉਹ ਲੋ ਰੱਖਣੀ ਆ। ਜ਼ਿਆਦਾ ਫਲੇਮ ਰੱਖਾਂਗੇ ਤਾਂ ਇਹ ਜਲ ਜਾਣਗੇ ਤੇ ਵਿੱਚੋਂ ਕੱਚੇ ਰਹਿ ਜਾਣਗੇ। ਸੋ ਇਸ ਤੋਂ ਬਾਅਦ ਆਪਾਂ ਚੀਜ਼ ਦੇ ਕਿਊਬਸ ਐਡ ਕਰਾਂਗੇ। ਸੋ ਉਸ ਤੋਂ ਪਹਿਲਾਂ ਆਪਾਂ ਕੀ ਇਹਦੇ ਉੱਪਰ ਚਿਲੀ ਫਲੇਕਸ ਸਪ੍ਰਿੰਕਲ ਕਰ ਲੈਣੇ ਹੈਗੇ। ਅਗਰ ਤਾਂ ਤੁਹਾਡੇ ਬੱਚੇ ਜ਼ਿਆਦਾ ਸਪਾਈਸੀ ਖਾਂਦੇ ਹੈਗੇ, ਤਾਂ ਤੁਸੀਂ ਚਿਲੀ ਫਲੇਕਸ ਥੋੜ੍ਹੇ ਜਿਹੇ ਜ਼ਿਆਦਾ ਐਡ ਕਰ ਲਓ, ਅਦਰਵਾਈਜ਼ ਨਹੀਂ, ਇਹਨਾਂ ਨੂੰ ਜਸਟ ਇੱਕ ਫਲੇਵਰ ਦੇ ਤੌਰ 'ਤੇ ਥੋੜ੍ਹੇ ਜਿਹੇ ਸਪ੍ਰਿੰਕਲ ਕਰਾਂਗੇ ਆਪਾਂ। ਸੋ ਇਸ ਤੋਂ ਬਾਅਦ ਇਸ ਦੇ ਉੱਪਰ ਆਪਾਂ ਮੈਗੀ ਮਸਾਲਾ, ਤਾਂ ਇਸ ਤੋਂ ਬਾਅਦ ਆਪਾਂ ਹੁਣ ਕੀ ਹੈਗਾ ਚੀਜ਼ ਕਿਊਬ ਲਵਾਂਗੇ। ਤਾਂ ਤੁਸੀਂ ਕੋਈ ਵੀ ਆਪਦਾ ਮਨਪਸੰਦ ਜਿਹੜਾ ਤੁਹਾਡੇ ਵੀ ਚੀਜ਼ ਕਿਊਬ ਤੁਹਾਨੂੰ ਜੋ ਵੀ ਪਸੰਦ ਹੈਗਾ, ਤੁਸੀਂ ਉਹਦਾ ਯੂਜ਼ ਕਰ ਲਓ। ਤੇ ਹੁਣ ਤੁਸੀਂ ਇਹਨੂੰ ਵੀ ਕੀ ਹੈਗਾ ਉਹਦੇ ਉੱਪਰ ਕੱਦੂਕਸ ਕਰ ਦੇਣਾ ਹੈਗਾ ਅੱਧਾ ਅੱਧਾ ਕਰਕੇ ਦੋਨਾਂ ਦੇ ਉੱਪਰ। ਜੋ ਵੀ ਤੁਹਾਡੇ ਬੱਚਿਆਂ ਨੂੰ ਪਸੰਦ ਹੋਵੇ, ਤੁਸੀਂ ਉਹ ਚੀਜ਼ ਐਡ ਕਰ ਸਕਦੇ ਹੋ, ਜਿੱਦਾਂ ਮੋਜ਼ਰੇਲਾ ਚੀਜ਼ ਹੋ ਗਿਆ, ਸਲਾਈਸਡ ਚੀਜ਼ ਹੋ ਗਿਆ। ਤੇ ਇਹ ਚੀਜ਼ਾਂ ਕੀ ਹੈ ਤੁਹਾਡੇ ਬੱਚਿਆਂ ਦੇ ਲਈ ਹੈਲਦੀ ਵੀ ਹੈਗੀਆਂ ਤੇ ਬੱਚਿਆਂ ਨੂੰ ਪਸੰਦ ਵੀ ਬਹੁਤ ਆਉਂਦੀਆਂ ਹੈਗੀਆਂ ਤੇ ਈਜ਼ੀਲੀ ਉਹ ਖਾ ਲੈਂਦੇ ਹੈਗੇ। ਹੁਣ ਆਪਾਂ ਇਹਦੇ 'ਤੇ ਥੋੜ੍ਹਾ ਜਿਹਾ ਆਪਾਂ ਟੋਮੈਟੋ ਸੌਸ ਲਗਾਵਾਂਗੇ, ਤਾਂ ਜੋ ਕਿ ਇਹਦਾ ਇੱਕ ਵਧੀਆ ਫਲੇਵਰ ਆ ਸਕੇ। ਪਰ ਟੋਮੈਟੋ ਸੌਸ ਆਪਾਂ ਥੋੜ੍ਹੀ ਜਿਹੀ ਪਤਲੀ ਕਰਕੇ ਲੈਣੀ ਹੈਗੀ, ਬਾਹਲੀ ਗਾੜ੍ਹੀ ਸੌਸ ਆਪਾਂ ਨਹੀਂ ਉੱਪਰ ਲਗਾਉਣੀ ਗੀ ਇਹਦੇ।
ਆਪਾਂ ਇਹਦੇ ਵਿੱਚ ਕੋਈ ਵੀ ਸਬਜ਼ੀਆਂ ਦਾ ਯੂਜ਼ ਨਹੀਂ ਕੀਤਾ, ਕਿਉਂਕਿ ਅਗਰ ਆਪਾਂ ਇਹਨਾਂ ਦੇ ਉੱਤੇ ਸਬਜ਼ੀਆਂ ਦਾ ਯੂਜ਼ ਕਰਾਂਗੇ ਤਾਂ ਕਈ ਵਾਰੀ ਬੱਚੇ ਉਹ ਕੱਢ ਕੇ ਸਾਈਡ 'ਤੇ ਰੱਖ ਦਿੰਦੇ ਹੈਗੇ, ਉਹ ਨਹੀਂ ਖਾਂਦੇ ਇਹਨਾਂ ਚੀਜ਼ਾਂ ਦੇ ਨਾਲ। ਸੋ ਮੈਂ ਇੱਥੇ ਕੋਈ ਵੀ ਸਬਜ਼ੀ ਦਾ ਯੂਜ਼ ਨਹੀਂ ਕਰ ਰਹੀ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਚੁੱਕਿਆ ਹੈਗਾ। ਇਸ ਤਰੀਕੇ ਦੇ ਨਾਲ ਤੁਸੀਂ ਹੋਰ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਜਿੰਨੇ ਤੁਸੀਂ ਕੀ ਹੈ ਟਿਫਨ ਦੇ ਵਿੱਚ ਪਾਉਣੇ ਆ। ਤਾਂ ਹੁਣ ਤਾਂ ਆਪਣੇ ਜਿਹੜੇ ਟਿਫਨ ਹੈਗਾ ਉਹ ਆਪਣਾ ਤਿਆਰ ਹੈਗਾ ਤੇ ਮੈਂ ਇਹਨੂੰ ਸੇਜਵਾਨ ਚਟਨੀ ਦੇ ਨਾਲ ਸਰਵ ਕੀਤਾ ਹੈਗਾ ਤੇ ਇਹਦੇ ਨਾਲ ਇਹਦਾ ਫਲੇਵਰ ਹੈਗਾ ਜੋ ਬਹੁਤ ਵਧੀਆ ਆਉਂਦਾ ਹੈਗਾ, ਬਹੁਤ ਟੇਸਟੀ ਬਣਦੀ ਹੈ ਇਹ ਚੀਜ਼। ਸੋ ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਨਾ ਹੈਗਾ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇਸ ਤਰ੍ਹਾਂ ਦੀਆਂ ਹੋਰ ਡਿਲੀਸ਼ੀਅਸ ਰੈਸਪੀਜ਼ ਵਾਸਤੇ ਮੈਨੂੰ ਫੋਲੋ ਜ਼ਰੂਰ ਕਰੋ। ਧੰਨਵਾਦ।